ਬਾਈ ਕੋਈ ਨਹੀਂ।
ਯਾਰ ਕੋਈ ਹਿਸਾਬ ਨਾ ਹੈ ਕੀ
ਤੇਰਾ ਮੋੜ ਵੀ।
ਲੈ। ਸਾਈ ਕੱਢ ਭਾਈ, ਖੀਰਾ ਹੈ ਜੇ ਪੱਕਾ।
ਕਿੰਨੇ ਮਿਲੂਗਾ?
13 14 ਦਾ ਲੈ ਬਾਈ ਭਗਤਾ, ਵਿਕਣਾ ਤਾਂ ਇਹਨੇ ਹੈ ਨਹੀਂ, ਪਰ ਬੱਚੇ ਨੇ ਮੱਥਾ ਮਾਰ ਲਾਣੇ ਆ, ਮੱਥਾ ਮਾਰ ਲਾਣੇ, ਵਿਕਣਾ ਤਾਂ ਹੈ ਨਹੀਂ। ਲਓ ਜੀ, 7000 ਕਹਿੰਦਾ ਬਾਈ।
ਨਹੀਂ,
ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਕਿਹੜੇ ਪਿੰਡੋਂ ਆਏ ਨੇ।
ਚੱਲ ਕੋਈ ਨਹੀਂ, ਜਾਣਨ ਦਾ ਕੋਈ ਚੱਕਰ ਨਹੀਂ,
ਇੱਕ ਬੱਕਰੀ ਦਵਾਈ ਹੈ ਖਬਰੀ, ਕੀ ਦਵਾਈ ਤੁਹਾਨੂੰ?
ਬੱਕਰੀਆਂ ਤਿੰਨ।
ਉਹਦਾ ਕੋਈ ਚੱਕਰ
ਤਿੰਨ, ਹਾਂ, ਤਿੰਨ ਬੱਕਰੀਆਂ ਦਵਾਈਆਂ ਨੇ ਉਹਨਾਂ ਤੇ।
ਉਹਦਾ ਕੋਈ
ਉਹ ਦੂਏ ਫੇਰ ਆ ਕੇ ਕਹਿੰਦੇ ਵੇਚਣੀਆਂ ਨੇ, ਜਿਹੜੇ ਪਹਿਲਾਂ ਲੈ ਗਏ ਉਹ ਮੁੰਡਾ ਦੂਆ, ਉਹ ਕਹਿੰਦਾ ਵੀ ਇਹ ਤਾਂ ਵਿਕ ਗਈ।
ਹੂੰ।
ਉਹ ਲੈ ਗਏ ਦੋ ਬੱਕਰੀਆਂ ਤੋਂ ਦੋ ਤੇ 80 ਦੀਆਂ,
ਹੂੰ, ਨਹੀਂ ਠੀਕ।
ਉਹਨੇ ਪਹਿਲਾਂ ਦਵਾਤੀ। ਉਹ ਹੋਰ ਫਿਰ ਬਈ ਕਿੰਨੇ ਦਾ? ਇੱਕੋ ਹੀ ਦੱਸ ਦੇ ਯਾਰ,
ਨਹੀਂ ਹੋਣਾ ਨਹੀਂ ਰਾਜੂ, ਬਾਹਲੀ ਦੂਰ।
ਪਰਾਂ ਨੂੰ ਹੋ। ਸਾਡੇ ਲਾਤਾ ਹਿਮਾਚਲ ਵਾਲਿਆਂ ਨੇ, ਆਪਾਂ ਲਵੇ ਨਹੀਂ ਨਾ ਪਤਾ, ਇਹੀ ਕਹਿੰਦਾ ਹੈ।
ਅੱਛਾ, ਹਾਂ, ਇਹ ਕਹਿੰਦਾ ਚੱਲ ਸਾਡੇ
ਨਾ ਆਪਾਂ ਝੂਠ ਮਾਰ ਗਏ।
ਉਹ ਆਪਦੀ ਮਰਜ਼ੀ ਨਾਲ ਲਾ ਕੇ, ਸਾਨੇ ਆਪਦੀ ਮਰਜ਼ੀ ਨਾਲ ਲਾਉਣੇ ਨੇ।
ਨਹੀਂ, ਉਹਦਾ ਤੂੰ ਆਦੀ ਮਰਜ਼ੀ ਨਾਲ ਲਾਉਣਾ, ਆਪਾਂ ਆਪਣਿਆਂ ਲਾਉਣਾ।
ਸਾਰੀਆਂ ਗੱਲਾਂ ਛੱਡ ਦੇ, ਰੁਪਈਆ 10,000 ਲੈ ਲੈ ਸਾਤੋਂ।
ਨਹੀਂ ਰਾਜੂ, ਨਹੀਂ ਹੋਣਾ।
ਕਿਉਂ ਬਈ?
ਹੂੰ।
18,000 ਦਾ ਲੈਣਾ।
18,000 ਦਾ ਪਤੰਦਰਾ ਮੀਢਾ ਆਊ ਗਾਡਰ ਵਰਗਾ।
ਇਹਨੇ ਵੀ ਬਣ ਜਾਣਾ, ਕੋਈ ਚੱਕਰ।
ਯਾਰ ਬਣੂਗਾ ਜੱਦੀ ਗੱਲ ਆ।
ਅਜੇ ਦਾ ਬੱਚਾ ਇਹ ਜੇ ਸੱਸੇ ਚੁੰਗਦੇ ਫਿਰਦੇ ਨੇ ਭੇਡਾਂ, ਇਹੇ ਜੇ ਸੱਸੇ।
ਹਾਂ, ਔਰ ਕਿ ਚੁੰਗ ਦੇ ਬੱਚੇ ਹੈ ਜੀ।
ਚੱਲ ਮੇਰੀਆਂ ਭੇਡਾਂ ਥੱਲੇ ਦਿਖਾਵਾਂ ਤੈਨੂੰ।
ਹਾਂ, ਚੁੰਗ ਦੇ।
ਹਾਂ, ਚਾਹੁੰਦੇ ਆ, ਚਾਹੁੰਦੇ ਆ।
ਗੱਲੇ ਜਮਨਾ ਪ੍ਰੀ ਲੇੜਾ ਐਡਾ ਉਹਦੇ ਨਾਲੋਂ ਵੀ ਲੰਬਾ ਮੀਢਾ, ਜਮੇ ਹੀ ਚਿੱਟੇ ਮੂੰਹ ਦਾ, ਐਡਾ ਐਡਾ ਕੰਨ ਹੈ।
ਚੱਲ ਛੱਡੋ, ਨਹੀਂ ਮਨ ਮੰਨਦਾ ਬੰਦਾ।
11 ਦਾ ਦਿੰਨੇ ਬਟਲਾ ਤੱਤੇ ਤਾਜੇ ਪੈਸੇ
ਨਹੀਂ,
ਹਾਂ,
ਨਹੀਂ, ਕੋਈ ਚੱਕਰ ਨਹੀਂ।
ਦੇ ਦੇ।
ਨਹੀਂ,
ਬਣ
ਕੀ ਕਰੀਏ ਹੁਣ? ਚੱਲੇ ਭੇਡਾਂ ਨੇ
ਸਿਰਾ ਸਿਰਾ ਤਾਂ ਲਾਤੀ ਕਹਾਣੀ, ਭੇਡਾਂ ਵੀ ਆ, ਬੱਕਰੀਆਂ ਵੀ, ਸਾਰਾ ਕੁਝ ਆਪਣੇ।
ਛੱਤਰਾ ਰੱਖੇਗਾ ਤੂੰ?
ਹਾਂ, ਰੱਖੂੰਗਾ।
ਜਿੱਥੇ ਮਰਜ਼ੀ ਛੱਡ ਲਈ ਬਾਈ।
ਕਿਹੜਾ ਪਿੰਡ ਹੈ ਤੇਰਾ?
ਬੱਕਰੀਆਂ ਜਾਣੇ ਕੱਲੇ ਬੱਕਰੀਆਂ ਚ ਲੈਣਾ,
ਸਿਆਲ ਬਾਬਾ।
ਕਿੱਥੇ ਜੇ ਤੇਰਾ
ਭੇਡਾਂ ਚ ਲੈਣੀਆਂ ਭੇਡਾਂ ਚ ਲੈ ਜੀ, ਘਰੇ ਰੱਖਣਾ
ਬਲਾਕ ਦੇ
ਹੈ?
ਘਰੇ ਰੱਖ।
ਬਲਾਕ ਦੇ ਨਾਲ, ਬਲਾਕ ਮੱਝੀ।
ਨਹੀਂ, ਸ਼ਹਿਰ ਕਿਹੜਾ ਲੱਗਦਾ ਤੁਹਾਨੂੰ?
ਸਾਰੇ ਕਾਹੇ ਤੇ ਰੱਖਿਆ ਵਾ।
ਕਰਾਲੀ, ਕਰਾਲੀ ਚੰਡੀਗੜ੍ਹ ਦੋ ਸ਼ਹਿਰ ਲੱਗਦੇ ਨੇ।
ਹਾਂ, ਕਿੰਨੀਆਂ ਭੇਡਾਂ ਨੇ?
ਭੇਡਾਂ ਹੈ 100 ਦਾ।
ਅੱਛਾ ਅੱਛਾ, ਕਿਤਾ ਲੈ ਜਾ ਯਾਰ। ਇੱਕੇ ਕੰਨ ਤੇ ਡੱਬਾ ਹੈ, ਦੂਆ ਤਾਂ ਚਿੱਟਾ ਹੈ।
ਹੂੰ।
ਸਿੰਗੀਆਂ ਵੀ ਨੇ ਮਾੜੀਆਂ ਮਾੜੀਆਂ, ਹੈਨਾ? ਆਹ ਦੇਖਾ ਓਏ, ਹੈਗੀਆਂ ਓਏ, ਹੈਗੀਆਂ ਬਾਈ, ਆ ਦੇਖ, ਆ ਦੇ ਮਾੜੀਆਂ ਮਾੜੀਆਂ। ਮੇਰੇ ਮੀਡੇ ਦੀ ਵੀ ਹੈਗੀਆਂ ਮਾੜੀਆਂ ਮਾੜੀਆਂ। ਯਾਰ ਮੈਂ ਦੱਸਾਂ ਤੈਨੂੰ, ਕੁਛ ਕਹੀ ਜਾਵੇ, ਜਿੱਥੇ ਇਹ ਗੱਲ ਮੁੱਕੂ ਮੈਨੂੰ ਪਤਾ ਹੈ।
ਹੂੰ। ਨਹੀਂ ਨਹੀਂ, ਰਹਿਣ ਦੋ।
ਹੈਂ?
ਰਹਿਣ ਦੋ, ਪਰ ਫਿਰ ਲੈਣਾ।
12,500 ਦਾ ਦਿੰਨੇ, ਪੂਰਾ 13 ਦਾ ਦਿੰਨੇ।
ਨਹੀਂ ਰਾਜੂ,
ਸਾਨੂੰ ਨਹੀਂ ਠੇਕਾ ਵੀ 13.5 ਕੋਈ ਹੋਰ ਲਾ ਗਿਆ, ਅਸੀਂ ਤੈਨੂੰ 13 ਦਿੰਨੇ ਆ।
ਨਹੀਂ ਨਹੀਂ ਦਿੰਦਾ।
ਨਾ ਦੇ ਚੱਕ ਮਿੱਤਰਾ ਤੇਰੀ ਸਾਈ।
ਹਾਂ, ਚਲੋ ਚਲ।
ਟਾਈਮ ਹੁੰਦਾ ਕੋਈ
ਹਾਂ,
ਨਹੀਂ, ਟਾਈਮ ਹੀ ਆਪਾਂ ਕਹਿੰਦੇ ਕੋਈ ਚੱਕਰ,
ਸੌਦੇ ਦਾ, ਤੜਕੇ ਦਾ ਬੰਨੀ ਖੜਾ ਇਹਨੂੰ,
ਕੋਈ ਚੱਕਰ ਨਹੀਂ ਬੰਨਣ ਨੂੰ, ਕੋਈ ਘਰੇ ਵੀ ਖੜਾ ਰਹਿਣਾ, ਇੱਥੇ ਵੀ ਖੜਾ ਹੀ ਆ।
ਚੱਲ ਖੜਾ ਰਹਿਣ ਦੋ,
ਉਹ ਤੇਰੀ ਮਰਜ਼ੀ ਹੈ।
ਨਹੀਂ ਕੋਈ ਚੱਕਰ।
ਖੜਾ ਰਹਿਣ।
ਮੁੰਨਿਆਂ ਤੋਂ
ਇੱਥੇ ਰੱਸਾ ਪਾਇਆ ਵਾ, ਉੱਥੇ ਇਕੱਲੇ ਪਟੇ 'ਚ ਤੁਰਿਆ ਫਿਰਨਾ ਨੇ ਮਈਆਂ 'ਚ, ਕੱਲਾ ਮਈਆਂ 'ਚ ਤੁਰਿਆ ਫਿਰਨਾ, ਚਾਰ ਖਾਂਦੇ ਮੂਹਰੇ।
ਉਹ ਮੁੰਨੇ ਤੋਂ ਇੰਨਾ ਕੁ ਲਿਖੜਿਓ। ਚਾਰ ਤਾਂ ਉਹੀ ਗਾਲ ਦੂ ਨੂੰ, ਚਾਰ ਤਾਂ ਮਾੜਾ ਏ ਜਾਤ ਨੂੰ, ਭੇਡ ਬੱਕਰੀ ਨੂੰ ਚਾਰ ਨਹੀਂ ਬਣਿਆ ਹੋਇਆ ਅਸਲ।
ਹਾਂ, ਇਹ ਵੀ ਸਾਡੀ ਕਿਸਮਤ ਹੈ, ਜੇ ਮੀਂਹ ਨੇ ਇੱਕ ਟੱਕਰ ਮਾਰਤੀ
ਇੱਥੇ ਰੱਸਾ ਪਾਇਆ ਵਾ, ਘਰੇ ਰੱਸਾ ਨਹੀਂ ਪਾਉਣਾ।
ਜੇ ਮੀਡੇ ਨੇ ਇੱਕ ਟੱਕਰ ਮਾਰਤੀ 13,000 ਉਹੀ ਜਾਊ।
ਬਸ ਛੁੱਟੀ ਹੈ, ਆਈ ਜਾਣਾ।
ਮੀਡੇ ਬੜੇ ਬੜੇ ਨੇ ਇਹਦੇ ਬੰਦੇ ਨੇ।
ਹਾਂ, ਬੜੇ
ਉਹ ਨਹੀਂ ਮਾਰਦਾ।
ਦੇ ਦੇ,
ਨਹੀਂ
ਬਸ ਤਾਂ ਗਿਆ ਚੱਲ ਮੇਲੇ।
ਵੱਟ ਲੈ ਰੁਪਈਏ,
ਬਟਨ ਨੂੰ ਹੀ ਆਇਆ ਮੈਂ।
ਅੜੀ ਨਹੀਂ ਕਰਿਆ ਕਰਦੇ,
ਨਹੀਂ, ਅੜੀ ਨਹੀਂ ਕਰਦੇ ਬਾਈ ਆਪਾਂ, ਅੜੀ ਨਹੀਂ ਕਰਦੇ ਆਪਾਂ।
ਦੇ ਦੇ।
ਚੀਜ਼ ਦੇ ਮੁੱਲ ਮੰਗਿਆ, ਉਹ ਨਹੀਂ ਮੰਗਿਆ।
ਚੱਲ ਰਾਜੂ, ਰਹਿਣ ਦੋ, ਕੋਈ ਨਹੀਂ, ਛੱਡੋ।
ਫਿਰ ਹੁਣ ਕੀ ਕਰੀਏ, ਤਾਂ ਅੜੀ ਕਰ ਗਿਆ ਭਾਈ,
ਨਹੀਂ, ਅੜੀ ਨਹੀਂ ਕਰਦਾ ਬਾਈ।
ਚਲੋ ਬਈ ਚੱਲੀਏ, ਚੱਲਿਓ ਜੀ।
ਨਹੀਂ ਲੈਣਾ ਤਾਂ ਵੀ
ਇਹ ਦੰਦਲ ਹੈ ਨਹੀਂ, ਕਹਤੇ 12,000, 13 ਵੀ ਗਏ ਤੇ ਹੋਰ ਦੱਸੋ।
ਮੈਂ ਥੋਤੋਂ ਵੀ ਨਹੀਂ। ਉਹ ਗਲ ਘੋਟਦਾ, ਉਹ ਗਲ ਘੋਟਦਾ, ਢਿੱਲਾ ਕਰਦੇ ਮੜਿਆ, ਛੱਡ ਦੇ।
ਗਲ ਘੁੱਟ ਪਿਆ।
ਹੁਣ ਉਹ ਮੀਡਾ ਉਹਦਾ ਕੱਦ ਤਾਂ ਹੈਗਾ ਕਿੱਡਾ ਲੰਮਾ ਸਾਲਾ।
ਹਾਂ, ਦੇਖ ਤਾਂ ਕਿੱਡਾ ਕੱਦ। ਕੱਚਾ ਖੀਰਾ ਉਹ ਵੀ ਬੱਚਾ ਛੱਡ ਵਾਲੀ ਆ ਉਹ, ਅਸੀਂ ਲੈ ਕੇ ਆਏ।
ਅੱਛਾ, ਕਿੰਨੇ ਮੰਗਦਾ ਉਹ?
ਫੇਰ ਹੁਣ ਚੰਗਾ ਕੱਚਾ ਖੀਰਾ ਜੀ, ਦੁੱਧ ਦੰਦ।
ਇਹਦੇ ਨੂੰ ਕੱਚਾ ਖੀਰਾ ਓਹੋ, ਉਹ ਦਵਾਵਾਂ ਇਹਨਾਂ ਨੂੰ,
ਹਾਂ ਜੀ। ਨਹੀਂ, ਤੇ ਛੱਡੋ, ਰਹਿਣ ਦੋ, ਨਹੀਂ ਰਹਿਣ ਦੋ ਪਰ ਉਹ ਨਹੀਂ ਦੇਣਾ,
ਉਹ ਦੇ ਦੇ ਓਏ ਬਾਈ, ਕਿਉਂ ਟਾਲਦਾ?
ਲੈ ਜਾਓ, ਮੈਂ ਤਾਂ ਕਹਿੰਦਾ ਲੈ ਜਾਓ ਯਾਰ ਅੱਜ ਲੈ ਜਾਓ ਬਾਈ, ਲੈ ਜਾਓ।
ਮੇਰੀ ਵੀ ਗਰੀਬ ਦੀ ਰੋਟੀ ਬਣ ਜੂ।
ਮੈਂ ਤਾਂ ਕਦੋਂ ਕਹਿੰਦਾ ਨਾ ਲੈ ਕੇ ਜਾਓ,
ਕੁਛ ਕਰਦੇ ਆੜੀ,
ਉਹ ਨਹੀਂ ਰਹਿਣ ਦੋ ਪਰ ਹੁਣ ਸਿਰਾ ਸਿਰ ਸਿਰਾ ਦਾ ਕਹਾਣੀ ਲਾਤੀ, ਹੁਣ ਕੀ ਕਰਨਾ?
ਲੈ ਲਓ। ਮੈਂ ਕਹਿੰਦਾ
ਸਹੀ ਦੱਸ ਲੈ ਵੀ ਕਿੰਨੇ ਦਾ ਦੇਣਾ
ਸਹੀ, ਮੈਂ ਕਹਿੰਦਾ 16,000 ਦਾ ਲੈ ਜਾਓ।
ਨਾ। ਤੇ ਬੱਕਰਾ ਮੀਡਾ ਵੇਚ ਦਿਆਂ, ਲਰਾ ਕਰ ਹੱਥ, ਹੁਣ ਨਾ ਹੱਥ ਛੱਡੇ।
ਲੈ ਲੈ ਲੈ
ਮੰਨ ਨਹੀਂ ਮੇਰੀ ਗੱਲ, ਸਮਝ ਜੀ ਰਮਜ ਨੂੰ, ਇਹ ਮੌਕਾ ਟਾਈਮ ਹੁੰਦਾ ਕਿਉਂ ਵੀ ਲੈ ਲਿਆੜੀ।
ਉਹ ਸਿਰਾ ਤਾਂ ਕਹਾਣੀ ਲਾਤੀ ਪਤੰਦਰ ਹੁਣ।
ਲਓ ਪੂਰਾ 14,000 ਦਾ ਵੇਚਤਾ ਬਸ। ਵੇਚ ਲੈ ਮੁੱਠੀ ਖੋਲ, ਮਾਰਤਾ ਜਾਦੂ ਖੜੇ ਖੜੇ ਨੇ ਤੇ।
ਲੈ ਜਾ ਯਾਰ, 14 ਦਾ ਕਰਤਾ ਰਾਜੂ।
ਅਰ ਗੱਲ ਸੁਣ ਲੈ, ਜੇ ਮਹਿੰਗਾ ਲੱਗਦਾ ਤਾਂ ਵੀ ਮੈਂ ਖੜਾ, ਇਹਦੇ ਜੋਗੇ ਤਾਂ ਮੈਂ ਬੱਬੂ ਤੋਂ ਲੈ ਲੂੰਗਾ ਧਾਰੇ,
ਹਾਂ,
ਹਾਂ।
ਨਾ ਠੀਕ ਹੈ ਜੀ।
ਹੁਣੀ ਪਵਾ ਦਾਂ ਖਾਤੇ 'ਚ, ਘਰੇ ਭੇਡਾਂ ਛੱਡ ਦੂੰ ਮੈਂ। ਚੀਜ਼ ਨਹੀਂ ਮਾੜੀ, ਬੰਦਾ ਤੂੰ ਪਾਰਖੂ ਐ ਪੂਰਾ।
ਨਹੀਂ ਠੀਕ ਬੜੀ ਜਿਹੀ।